ਸਰਬ ਸਪਤ ਪਤਾਲ ਕੇ ਤਰ ਜਾਨੀਐ ਜਿਹ ਜੋਤ।
ਜਿਹਦੀ ਜੋਤ ਸਾਰਿਆਂ ਦੇ ਵਿੱਚ ਹੈ, ਸੱਤਾਂ ਪਤਾਲਾਂ ਦੇ ਵਿੱਚ ਹੈ, ਥੱਲੇ ਚਾਹੇ ਪਾਣੀ ਦੇ ਵਿੱਚ ਨੇ ਜਿਹੜੇ ਜੀਵ, ਉਹਨਾਂ ਦੇ ਵਿੱਚ ਵੀ ਜੋਤ ਹੈ। ਸੰਖ ਹੁੰਦੇ ਨੇ ਉਹਨਾਂ 'ਚ, ਕੀੜੇ ਹੁੰਦੇ ਨੇ ਉਹਨਾਂ 'ਚ ਜੋਤ ਹੈ। ਸਰਬ ਸੱਤ ਪਤਾਲ ਦੇ ਵਿੱਚ ਜੋਤ ਹੈ ਉਹਨਾਂ ਦੀ, ਉਹਦੀ ਜਿੱਥੇ। ਉਹਨੂੰ ਤੁਸੀਂ ਕਿੱਥੇ ਮੰਨੋਗੇ, ਕਿੱਥੋਂ ਲੱਭੋਗੇ? ਕਿਸੇ ਮੜ੍ਹੀ 'ਚੋਂ ਲੱਭ ਲਓਗੇ, ਕਿਸੇ ਖਾਸ ਜਗ੍ਹਾ ਤੇ ਜਾ ਕੇ ਲੱਭ ਲਓਗੇ, ਹਜੂਰ ਸਾਹਿਬ ਜਾ ਕੇ ਲੱਭ ਲਓਗੇ? ਉਹ ਤਾਂ ਅਸੀਂ ਜਗ੍ਹਾ ਦਾ ਦਰਸ਼ਨ ਕਰਨ ਨੂੰ ਜਾਂਦੇ ਹਾਂ ਵੀ ਇੱਥੇ ਆਏ ਸੀ, ਆਹ ਗੱਲ ਸੀ, ਇੱਥੇ ਹਿਸਟਰੀ, ਉਹ ਚਲੇ ਜਾਂਦੇ ਨੇ। ਲੱਭਣ ਨੂੰ ਤਾਂ ਕੁਝ ਨਹੀਂ ਹੈ, ਲੱਭਣ ਨੂੰ ਤਾਂ Gurbani ਮੰਨ ਕੇ ਹੈ। ਉਹ ਚਾਹੇ ਉੱਥੇ ਜਾ ਕੇ ਮੰਨ ਲਓ, ਚਾਹੇ ਇੱਥੇ ਬੈਠ ਕੇ ਮੰਨ ਲਓ। Gurbani ਮੰਨੇ ਤੇ ਬਿਨਾਂ ਕੁਛ ਨਹੀਂ ਪ੍ਰਾਪਤੀ ਹੋਣੀ। ਸੈਰ ਸਪਾਟਾ ਕਰਿਓ, ਕਿਤੇ ਕਰਿਓ ਸੈਰ ਸਪਾਟਾ ਕਰਕੇ ਦੇਖਿਆ ਉਹ ਹਿਸਟਰੀ ਹੈ। ਇਤਿਹਾਸ ਪੜ੍ਹ ਕੇ ਕੀ ਫਾਇਦਾ? ਬਾਣੀ ਮੰਨ ਕੇ ਫਾਇਦਾ, ਇਤਿਹਾਸ ਪੜ੍ਹ ਕੇ ਕੋਈ ਫਾਇਦਾ ਨਹੀਂ ਹੋਣਾ। ਇਤਿਹਾਸ ਸਾਰਾ ਪੜ੍ਹ ਕੇ ਯਾਦ ਕਰਕੇ ਕੋਈ ਫਾਇਦਾ ਹੋਣ ਵਾਲਾ ਨਹੀਂ ਹੈ।
ਸ਼ੇਸ਼ ਨਾਮ ਸਹੰਸਰ ਫਣ ਨਹਿ ਨੇਤ ਪੂਰਨ ਹੋਤ।
ਸੇਸ ਨਾਮ
ਸਹੰਸਰ ਫਣ ਨਹਿ।
ਸਾਂਸਰ ਫਣ, ਉਹ ਜਿਹੜੇ ਕਰਦੇ ਨੇ ਨਾ ਨਾਮ ਰਟਣ ਯੋਗ, ਉਹ ਸੱਪ ਨੇ ਸਾਰੇ ਸੰਸਰ ਫਣ, ਉਹ ਥੱਲੇ ਬੈਠੇ
ਨਹਿ ਨੇਤ ਪੂਰਨ ਹੋਤ।
ਉਹ ਸੱਪ ਮਾਇਆਧਾਰੀ ਨੇ, ਮਾਇਆਧਾਰੀ ਹੁੰਦਾ ਸੱਪ। ਇਹ ਸਾਰੇ ਮਾਇਆਧਾਰੀ ਨੇ। ਇਹਨਾਂ ਨੇ ਬੜੇ ਬੜੇ ਜਿਹੜੇ ਨੇ ਨਾ ਸੋਨੇ ਦੀਆਂ ਮੂਰਤੀਆਂ ਵਿੱਚ ਲਾ ਕੇ ਹੀਰੇ ਜੋ ਉਹ ਜਿਹੜੇ ਬਣਾਏ ਤੇ ਮੂਰਤੀਆਂ ਸੋਮਨਾਥ ਦੇ ਮੰਦਰ 'ਚ ਬਣਾਈ ਸੀ, ਮੂਰਤੀ ਬਣਾਈ ਸੀ ਨਾ ਕੋਹਿਨੂਰ ਹੀਰਾ ਲਾ ਕੇ, ਇਹ ਮਾਇਆ ਧਾਰੀਆਂ ਨੇ ਬਣਾਈ ਸੀ। ਇਹਨਾਂ ਨੂੰ ਤਾਂ ਇੰਨਾ ਬੁਰਾ ਕਹਿੰਦੀ ਹੈ Gurbani. ਇਹ ਲੋਕਾਂ ਦੀ ਬੁਰਕੀ ਮੂੰਹ ਚੋਂ ਖੋਹ ਕੇ ਨਾ ਇਹੋ ਜਿਹੇ ਊਟ ਪਟਾਂਗ ਚੀਜ਼ਾਂ ਤੇ ਪੈਸਾ ਲਾਈ ਜਾਂਦੇ ਨੇ। ਭਗਤਾਂ ਨੇ ਨਹੀਂ ਇਹ ਕੰਮ ਕੀਤਾ ਹੈਗਾ। ਗਰੀਬ ਲੋਕਾਂ ਤੋਂ ਖੋਹ ਕੇ ਸੋਨਾ ਜੇ ਅਮੀਰਾਂ ਨੇ ਤੁਹਾਨੂੰ ਦੇ ਵੀ ਦਿੱਤਾ, ਮੰਨ ਲਓ ਤੁਸੀਂ ਗਰੀਬਾਂ 'ਚ ਉਹਨੂੰ ਦੇ ਦਿਓ, ਦਾਨ ਕਰ ਦਿਓ ਪੈਸਾ, ਉਹਨੂੰ ਵੇਚ ਕੇ ਲੰਗਰ ਲਾ ਦਿਓ, ਕੋਈ ਉਹਨਾਂ ਦਾ ਸਵਾਰ ਦਿਓ ਗਰੀਬਾਂ ਦਾ। ਮੈਨੂੰ ਇਹ ਦੱਸੋ ਵੀ ਮੰਦਰ ਬਣਾ ਕੇ ਲਾਭ ਕੀ ਹੈ ਉਹਨਾਂ ਦਾ? ਤੁਹਾਡੇ ਨਾਲ ਤਾਂ ਗੌਰਮੈਂਟ ਇੰਨੀ ਮਾੜੀ ਹੈ, ਗੌਰਮੈਂਟ ਦੇ ਬੰਦੇ ਬੁਰੇ ਤੁਸੀਂ ਵੀ ਕਹਿੰਦੇ, ਲੋਕ ਵੀ ਕਹਿੰਦੇ ਨੇ, ਉਹ ਚੰਗੇ ਨੇ। ਉਹਦੇ ਗਰੀਬਾਂ ਦਾ ਕੁਛ ਨਾ ਕੁਛ ਤਾਂ ਕਰੀ ਜਾਂਦੇ ਨੇ। ਉਹ ਭੁੱਖੇ ਮਰਦੇ ਨੇ, ਕਿਤੇ ਅੰਨ ਭੇਜਤਾ, ਕਿਤੇ ਕੁਛ ਤਾਂ ਕਰਦੇ ਹੀ ਨੇ ਉਹ। ਤੁਸੀਂ ਦੱਸੋ ਕੀ ਕਰਦੇ ਹੋ? ਪੈਸਾ ਆਉਂਦਾ ਇਕੱਠਾ ਕਰਕੇ ਕਿੱਥੋਂ ਬਲੌਕ ਕਰਕੇ ਰੱਖਦੇ ਨੇ। ਇਹ ਬਲੌਕ ਕਰਨ ਵਾਲੀ ਚੀਜ਼ ਹੈ ਪੈਸਾ।
ਇਹਦਾ ਸਰਕਲ ਚੱਲਦਾ ਰਹੇ। ਪਬਲਿਕ ਹੈ, ਇੰਨੀ ਪਬਲਿਕ ਇੰਨੀ ਦੁਖੀ ਹੈ, ਤੁਸੀਂ ਅਰਬਾਂ ਖਰਬਾਂ ਰੁਪਈਏ ਲਾਈ ਜਾਂਦੇ, ਵੇਸਟ ਕਰੀ ਜਾਂਦੇ ਹੋ। ਫਿਰ ਤੁਸੀਂ ਕਹਿੰਦੇ ਅਸੀਂ ਧਾਰਮਿਕ ਹਾਂ। ਧਰਮ ਤਾਂ ਉਹ ਹੁੰਦਾ ਜਿਹੜਾ ਪਬਲਿਕ ਹੈ, ਜਿਹਦੇ ਵਿੱਚ ਆਤਮਾ ਹੈ, ਉਹਦੀ ਰੱਖਿਆ ਕਰੇ ਕੋਈ, ਉਹਦੇ ਵਾਸਤੇ ਕੋਈ ਕਰੇ। ਤੁਹਾਨੂੰ ਆਤਮਾ ਕੋਈ ਕੁਝ ਨਹੀਂ ਕਹਿੰਦੀ, ਤੁਹਾਡੀ ਆਤਮਾ ਬਿਲਕੁਲ ਨਹੀਂ ਪਸੀਂਦੀ ਇਹ ਦੇਖ ਕੇ ਸਭ ਕੁਝ। ਫਿਰ ਤਾਂ ਤੁਸੀਂ ਨਿਰਦਈ ਹੋ। ਫਿਰ ਕੌਣ ਕਹਿੰਦਾ ਤੁਹਾਡੇ ਦਇਆ ਹੈ? ਇਹ ਤਾਂ ਟੈਸਟ ਹੈ ਤੁਹਾਡਾ, ਤੁਹਾਨੂੰ ਦੇ ਕੇ ਦੇਖਿਆ। ਰਾਜੇ ਨੂੰ ਰਾਜ ਦੇ ਕੇ ਦੇਖਦਾ ਉਹ।